ਜਿਹੜੇ ਭਰਾ ਬਹੁਤ ਜ਼ਿਆਦਾ ਮੇਰੇ ਮਰ ਚੁੱਕੇ ਨੇ, ਹੁਣ ਮਰਨਗੇ ਨਹੀਂ। ਆਮ ਪਾਰਟੀ ਸਰਕਾਰ ਆ ਚੁੱਕੀ ਹੈ ਸਾਡੀ। ਇਹਨਾਂ ਦੇ ਕੋਲ ਆਏ ਆ, ਟ੍ਰੀਟਮੈਂਟ ਕਰਾ ਰਹੇ ਨੇ ਸਾਡਾ, ਵੀ ਸਾਰਾ ਕੁਝ ਸਾਨੂੰ ਕਹਿ ਰਹੇ ਆ ਵੀ ਆਪਣੀ ਨਈ ਜ਼ਿੰਦਗੀ ਜੋ ਇਹਨਾਂ ਵਿੱਚ ਕੁਝ ਨਹੀਂ ਰੱਖਿਆ ਆ। ਉਹ MLA ਸਾਹਿਬ ਦੇ ਦਫ਼ਤਰ ਆਉਣ ਤੇ ਵੀ ਇਹਨਾਂ ਦੇ ਕੋਲ ਆਣ ਕੇ ਕਹਿਣ ਸਾਨੂੰ ਨਸ਼ਾ ਛਡਾਓ ਜੀ, ਨਸ਼ਾ ਛੱਡ ਸਕਦੇ ਹਾਂ।
ਕਿ ਤੁਸੀਂ ਮੇਰੀ ਕੋਠੀ ਲੈ ਆਈ ਹੋ, ਤੁਸੀਂ ਆਪਣੇ ਆਫਿਸ ਦੇ ਐਕਸਟਰਾ ਟਾਈਮ ਤੋਂ ਵੀ ਜਿਹੜਾ ਕੀ ਹੈ ਇਹ ਚੀਜ਼ ਵੱਲ ਦੇਖ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲਗਾਤਾਰ ਤੁਹਾਨੂੰ ਇਦਾਂ ਆ ਰਹੇ ਨੇ, ਕਿਤੇ ਨਾ ਕਿਤੇ ਕਹਿ ਸਕਦੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਕਸੈਸਫੁਲ ਹੋ ਰਹੀ ਹੈ।
ਆਪਾਂ ਕਿਸੇ ਚੀਜ਼ ਦਾ ਇਲਾਜ ਕਰਾਉਣ ਲਈ ਜਾਂਦੇ ਹਾਂ, ਮਨ ਦੇ ਵਿੱਚ 50 ਫੁਰਨੇ ਬਣਦੇ ਨੇ ਵੀ ਪਤਾ ਨਹੀਂ ਹੋਊ ਕਿ ਨਾ ਹੋਊ, ਮੈਨੂੰ ਕਿੰਨੀ ਹਥਿਆਈ ਹੋਊ। ਜੇ ਉਹਦਾ ਸਮਾਂ ਆਪਾਂ ਖਰਾਬ ਕਰਦੇ, ਮੈਂ ਸਮਝਦਾ ਵੀ ਕਿਤੇ ਨਾ ਕਿਤੇ ਜਿਹੜੀ ਹੈ ਇਹਦੇ ਵਿੱਚ ਵਿਘਨ ਪੈਂਦਾ।
ਤੇ ਤੁਹਾਡੇ ਨਾਲ ਵਾਅਦਾ ਹੈਗਾ ਤਾਂ ਹਲਕਾ ਆਤਮ ਨਗਰ ਸਭ ਤੋਂ ਪਹਿਲਾਂ ਨਸ਼ਾ ਮੁਕਤ ਹੋਊਗਾ ਤੇ ਸਾਡਾ ਹਲਕਾ ਸਭ ਤੋਂ ਪਹਿਲਾਂ ਨਸ਼ਾ ਮੁਕਤ ਵਾਰਡ ਬਣਾਵਾਂਗੇ ਤੇ ਪੂਰਾ ਪੰਜਾਬ, ਸੀਐਮ ਸਾਹਿਬ ਨੇ ਕਿਹਾ। ਇਹ ਪਹਿਲਾ ਸਾਡੇ ਸੀਐਮ ਸਾਹਿਬ ਆ ਜਿਨ੍ਹਾਂ ਨੇ ਲੋਕਾਂ ਦੇ ਘਰ ਤੜਾਤੇ ਤੇ ਪਹਿਲਾਂ ਹੀ ਸਾਡਾ MLA Kulwant Sidhu ਆ।
ਮੈਮ, ਕਦੋਂ ਤੋਂ ਤੁਸੀਂ ਮਤਲਬ ਇਸ ਚੀਜ਼ 'ਚ ਪੈ ਗਏ, ਨਸ਼ੇ ਵੱਲ ਪੈ ਗਏ?
ਮੈਮ, 1.5-2 ਸਾਲ।
ਕਿਉਂ ਇਦਾਂ ਇਸ ਚੀਜ਼ ਦੇ ਵਿੱਚ ਚਲੇ ਗਏ?
ਬਸ ਵੈਸੇ ਹੀ ਦਿਮਾਗ ਤੇ ਟੈਨਸ਼ਨ ਆ, ਡਿਪਰੈਸ਼ਨ।
ਤੇ ਅੱਜ ਇੱਥੇ ਆਏ ਹੋ, ਕਿੰਨੀ ਦੇਰ ਬਾਅਦ ਛੱਡਣ ਦਾ ਵਿਚਾਰ ਬਣਾਇਆ?
ਬਸ ਮੈਮ, ਬਣ ਗਿਆ ਵਿਚਾਰ ਹੁਣ ਤੇ ਛੱਡਣਾ।
ਹਾਂਜੀ?
ਛੱਡਣਾ ਹੁਣ ਬਸ।
ਛੱਡਣਾ ਹੈ ਹੁਣ।
ਸਾਹਿਬ ਦੇ ਚਰਨਾਂ 'ਚ ਆ ਕੇ ਅਸੀਂ ਛੱਡਣਾ ਚਾਹੁੰਦੇ ਹਾਂ ਵੀ ਇਹ ਸਾਨੂੰ ਦਾਖਲ ਕਰਾਉਣ ਤੇ ਅਸੀਂ ਆਪਣੀ ਸਹੀ ਤਰ੍ਹਾਂ ਜ਼ਿੰਦਗੀ ਜੀ ਸਕੀਏ।
ਕੀ ਭਾਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬੱਸ ਸਟੈਂਡ ਦੇ ਕੋਲ ਰਹਿਣ ਵਾਲਾ ਜੀ। ਮੇਰਾ ਨਾਮ ਆ ਰਾਜ, ਠੀਕ ਹੈ ਜੀ।
ਕਿੰਨੇ ਟਾਈਮ ਤੋਂ ਤੁਸੀਂ ਜਿਹੜਾ ਨਸ਼ੇ ਵਿੱਚ ਪੈ ਗਏ ਸੀਗੇ?
ਮੈਨੂੰ ਹੋ ਗਏ 10 ਕੁ ਸਾਲ ਹੋ ਗਏ ਆ ਜੀ। ਇਹ ਜੂਸ ਨੂੰ ਮੈਂ ਕਹਿਣਾ ਚਾਹੂੰਗਾ, ਵੈਸੇ ਨਸ਼ਾ ਤਾਂ ਕਰਨਾ ਕੋਈ ਜੂਸ ਚਾਹੁੰਦੀ ਨਹੀਂ ਆ। ਪਹਿਲੀ ਗੱਲ ਤਾਂ ਸਾਡੇ ਮਜੀਠੀਆ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਜਿਹੜੇ ਜਿਨ੍ਹਾਂ ਨੇ ਲਿਆਂਦਾ ਆ, ਜਿਨ੍ਹਾਂ ਨੇ ਇਸ ਪੰਜਾਬ ਨੂੰ ਲਾਇਆ ਆ, ਠੀਕ ਹੈ ਜੀ।
ਹਰ ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ, ਜਿਨ੍ਹਾਂ ਨੇ ਬੇੜਾ ਹਾਂ, ਨਸ਼ਿਆਂ ਤੇ ਲਾਇਆ, ਬੇੜਾ ਗਰਕ ਕੀਤਾ ਸਾਡੇ ਯੂਥ ਦਾ।
ਨਸ਼ਿਆਂ ਤੇ ਲਾਇਆ ਵਾ।
ਕਿੰਨੇ ਮੁੰਡੇ ਪੜ੍ਹੇ ਲਿਖੇ ਆ ਜਿਹੜੇ ਅੱਜ
ਉਹਨਾਂ ਦਾ ਕਿਉਂ ਧੰਨਵਾਦ ਕਰਨਾ ਚਾਹੁੰਦੇ ਹੋ ਤੁਸੀਂ ਇੱਧਰ ਛੱਡਣ
ਗਰਕ ਕਰਤਾ ਸਾਡੇ ਪੰਜਾਬ ਦਾ ਤਾਂ
ਤੇ ਅੱਜ ਛੱਡਣ ਆਏ ਹੋ, ਅੱਜ MLA ਦੇ ਆਫਿਸ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਉਸ
ਅਸੀਂ MLA ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਜੀ। ਇਹ ਛਡਾਉਣ ਦੀ ਸਾਨੂੰ ਬਹੁਤ ਕੋਸ਼ਿਸ਼ ਕਰ ਰਹੇ ਆ ਵੀ ਆਪਣੀ ਨਈ ਜ਼ਿੰਦਗੀ ਇੱਕ ਜੀਣਾ ਚਾਹੁੰਦੇ ਹੋ ਤੇ ਵੀ ਤੁਸੀਂ ਛੱਡ ਸਕਦੇ ਹੋ ਆਪਣਾ। ਇਹਨਾਂ ਦੇ ਕੋਲ ਆਏ ਆ, ਟ੍ਰੀਟਮੈਂਟ ਕਰਾ ਰਹੇ ਨੇ ਸਾਡਾ, ਵੀ ਸਾਰਾ ਕੁਝ ਸਾਨੂੰ ਕਹਿ ਰਹੇ ਆ ਵੀ ਆਪਣੀ ਨਈ ਜ਼ਿੰਦਗੀ ਜੋ ਇਹਨਾਂ ਵਿੱਚ ਕੁਝ ਨਹੀਂ ਰੱਖਿਆ ਆ। ਮੈਂ ਹੋਰ ਵੀ ਆਪਣੇ ਭਰਾਵਾਂ ਨੂੰ ਕਹਿਣਾ ਚਾਹੂੰਗਾ, ਜਿਨ੍ਹਾਂ ਕੋਲ ਨਹੀਂ ਪੈਸਾ ਹੈਗਾ ਇਲਾਜ ਜੋਗਾ, ਵੀ ਉਹ MLA ਸਾਹਿਬ ਦੇ ਦਫ਼ਤਰ ਆਉਣ ਤੇ ਵੀ ਇਹਨਾਂ ਦੇ ਕੋਲ ਆਣ ਕੇ ਕਹਿਣ ਸਾਨੂੰ ਨਸ਼ਾ ਛਡਾਓ ਜੀ, ਨਸ਼ਾ ਛੱਡ ਸਕਦੇ ਹਾਂ। ਹੁਣ ਕਈ ਮੁਹੱਲਿਆਂ ਦੇ ਵਿੱਚ ਵਿਕ ਰਿਹਾ, ਕਈ ਮੁਹੱਲੇ ਸਰਕਾਰ, ਆਮ ਪਾਰਟੀ ਸਰਕਾਰ ਬਹੁਤ ਜ਼ਿਆਦਾ ਆਪਣਾ ਕਰ ਰਹੀ ਆ ਕੰਮ, ਘਰ ਤੜਵਾਈ ਜਾ ਰਹੇ ਨੇ ਲੋਕਾਂ ਦੇ ਵੀ ਜੋ ਨਸ਼ੇ ਦੇ ਵਿਰੁੱਧ ਬਣਾ ਰਹੇ ਮਕਾਨ ਹੈ ਨਾ ਜੀ, ਕਿੰਨੇ ਜਾਣਿਆਂ ਨੇ ਕੋਠੀਆਂ ਕਾਰਾਂ ਵੀ ਬਣਾ ਰਹੇ ਨੇ।
ਜੀ। ਹੂੰ। ਜੀ।
ਆਹ ਸ਼ਿਮਲਾਪੁਰੀ ਲਾ ਲਓ, ਧੱਕਾ ਕਲੋਨੀ ਲਾ ਲਓ, ਕਈ ਏਰੀਆ ਦੇ ਵਿੱਚ ਅਸੀਂ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ।
ਹੂੰ। ਜੀ। ਹੂੰ।
ਆਮ ਪਾਰਟੀ ਸਰਕਾਰ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਜੀ, ਥੋੜ੍ਹਾ ਜਿਹਾ ਬਹੁਤ ਵੀ ਥੱਲ 'ਤੇ ਪਿਆ ਆ।
ਜੀ। ਹੂੰ।
ਹੁਣ ਮੈਂ ਉਹੀ ਗੱਲ ਕਹਿਣਾ ਚਾਹੁੰਦਾ ਆ ਵੀ ਇੱਦਾਂ ਹੀ ਸਰਕਾਰ ਰਵੇ ਵਧੀਆ, ਇੱਦਾਂ ਹੀ ਅੱਗੇ ਚੱਲਦਾ ਰਵੇ। ਜਿਹੜੇ ਭਰਾ ਬਹੁਤ ਜ਼ਿਆਦਾ ਮੇਰੇ ਮਰ ਚੁੱਕੇ ਨੇ, ਹੁਣ ਮਰਨਗੇ ਨਹੀਂ।
ਹੂੰ।
ਆਮ ਪਾਰਟੀ ਸਰਕਾਰ ਆ ਚੁੱਕੀ ਹੈ ਸਾਡੀ, ਇਹਨਾਂ ਦਾ ਬਹੁਤ ਧੰਨਵਾਦ ਹੈ।
ਜੀ। ਸੋ ਬਿਲਕੁਲ ਸਰ, ਇੱਕ ਚੀਜ਼ ਦੇਖੀ ਆਪਾਂ ਕਿ ਤੁਸੀਂ ਫੋਨ ਕਾਲ ਆਈ ਤੁਹਾਨੂੰ, ਤੁਹਾਡੇ ਕਿਸੇ ਨੇ ਦੱਸਿਆ ਕਿ ਇਦਾਂ ਕਰਕੇ ਜੀ ਇੱਕ ਬੰਦਾ ਹੋਰ ਹੈ, ਉਹ ਆਪਣਾ ਨਸ਼ਾ ਜਿਹੜਾ ਛੱਡਣਾ ਚਾਹੁੰਦਾ। ਤੁਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੀ ਕੋਠੀ ਲੈ ਆਈਓ। ਤੁਸੀਂ ਆਪਣੇ ਆਫਿਸ ਦੇ ਐਕਸਟਰਾ ਟਾਈਮ ਤੋਂ ਵੀ ਜਿਹੜਾ ਕੀ ਹੈ ਇਹ ਚੀਜ਼ ਵੱਲ ਦੇਖ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਲਗਾਤਾਰ ਤੁਹਾਨੂੰ ਇਦਾਂ ਆ ਰਹੇ ਨੇ, ਕਿਤੇ ਨਾ ਕਿਤੇ ਕਹਿ ਸਕਦੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਕਸੈਸਫੁਲ ਹੋ ਰਹੀ ਹੈ।
ਦੇਖੋ, ਮੇਰਾ ਸਭ ਤੋਂ ਪਹਿਲਾਂ ਕੰਮ ਜਿਹੜਾ ਨੌਜਵਾਨ, ਚਾਹੇ ਕੋਈ ਭੈਣ ਆ, ਸਾਡਾ ਭਰਾ, ਉਹਨੂੰ ਨਸ਼ੇ ਦੀ ਦਲਦਲ ਚੋਂ ਕੱਢਣਾ, ਬਾਕੀ ਕੰਮ ਬਾਅਦ 'ਚ। ਤੁਸੀਂ ਦੇਖਿਆ ਹੋਣਾ ਵੀ ਮੈਂ ਆਪਣੇ ਪੀਏ ਨੂੰ ਵੀ ਘੂਰਿਆ ਵੀ ਸਭ ਤੋਂ ਪਹਿਲਾਂ ਨਸ਼ੇ ਵਾਲਾ ਕੰਮ, ਉਦੋਂ ਦੂਜਾ ਕੰਮ ਬਾਅਦ ਦੇ ਵਿੱਚ, ਕਿਉਂਕਿ ਅਗਰ ਇਹਨਾਂ ਦੇ ਕੋਲੇ ਜਿਹੜਾ ਸਮਾਂ ਹੁੰਦਾ ਬੜਾ ਔਖਾ ਆਉਣਾ ਹੁੰਦਾ।
ਜੀ। ਜੀ।
ਪਹਿਲਾਂ ਤਾਂ ਕਦਮ ਚੱਲ ਕੇ ਜਿਹੜੇ ਨੇ, ਪਹਿਲਾਂ ਤਾਂ ਉਹ ਕਦਮ ਬੜੇ ਚੱਲ ਕੇ ਔਖੇ ਹੁੰਦੇ ਨੇ ਜਦੋਂ ਆਪਾਂ ਕਿਸੇ ਚੀਜ਼ ਦਾ ਇਲਾਜ ਕਰਾਉਣ ਲਈ ਜਾਂਦੇ ਹਾਂ।
ਭਾਜੀ ਇੱਧਰ। ਜੀ। ਜੀ।
ਮਨ ਦੇ ਵਿੱਚ 50 ਫੁਰਨੇ ਬਣਦੇ ਨੇ ਵੀ ਪਤਾ ਨਹੀਂ ਹੋਊ ਕਿ ਨਾ ਹੋਊ, ਮੈਨੂੰ ਕਿੰਨੀ ਹਥਿਆਈ ਹੋਊ।
ਹੂੰ।
ਜੇ ਉਹਦਾ ਸਮਾਂ ਆਪਾਂ ਖਰਾਬ ਕਰਦੇ, ਮੈਂ ਸਮਝਦਾ ਵੀ ਕਿਤੇ ਨਾ ਕਿਤੇ ਜਿਹੜੀ ਹੈ ਇਹਦੇ ਵਿੱਚ ਵਿਘਨ ਪੈਂਦਾ।
ਜੀ।
ਅਤੇ ਮੈਂ ਇੱਕ ਨੌਜਵਾਨ ਦੇਖੋ, ਉਹਨੂੰ ਜ਼ਿਆਦਾ ਸਮਾਂ ਲੈ ਗਿਆ, ਵਿੱਚੋਂ ਦੌੜ ਗਿਆ ਉਹ, ਪਰ ਕੋਈ ਗੱਲ ਨਹੀਂ, ਤੁਹਾਡੇ ਬੈਠੇ ਇੱਕ ਫੋਨ ਹੋਰ ਆ ਗਿਆ।
ਜੀ। ਜੀ।
ਜਦੋਂ ਕਿਸੇ ਵੀ ਮੀਡੀਆ 'ਤੇ ਜਾਂ ਮੈਂ ਆਪਣੇ ਸੋਸ਼ਲ ਮੀਡੀਆ ਪੇਜ 'ਤੇ ਇੱਕ ਵੀਡੀਓ ਅਪਲੋਡ ਕਰਦਾ, ਉਹਨੂੰ ਦੇਖ ਕੇ ਕਿਤੇ ਨਾ ਕਿਤੇ ਹੋਰਾਂ ਨੌਜਵਾਨਾਂ ਦਾ ਵੀ ਮਨ ਬਣਦਾ।
ਜੀ।
ਅਤੇ ਮੈਂ ਸਮੁੱਚੇ ਪੰਜਾਬ ਦੇ MLA ਸਾਹਿਬਾਨਾਂ ਨੂੰ, ਆਪਣੇ ਸਾਡੇ ਵਲੰਟੀਅਰ ਕੌਂਸਲਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਪਣੇ ਏਰੀਆ 'ਚੋਂ ਲੱਭ ਲੱਭ ਕੇ ਇਹੋ ਜਿਹੇ ਨੌਜਵਾਨ ਮੁੰਡੇ ਕੁੜੀਆਂ ਉਹਨਾਂ ਨੂੰ ਲੈ ਕੇ ਆਈਏ ਤਾਂ ਕਿ ਉਹਨਾਂ ਨੂੰ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਦੇਈਏ, ਕਿਉਂਕਿ ਪੰਜਾਬ ਇਹ ਪੰਜਾਬ ਨਹੀਂ ਸਾਡਾ, ਗੁਰੂਆਂ ਪੀਰਾਂ ਦੀ ਧਰਤੀ ਹੈ।
ਜੀ। ਜੀ।
ਗੁਰੂਆਂ ਪੀਰਾਂ ਦੇ ਆਸ਼ੀਰਵਾਦ ਵਾਲਾ ਜਿਹੜਾ ਸਾਡਾ ਪੰਜਾਬ ਸੀ, ਉਹਨੂੰ ਦੁਬਾਰੇ ਫੇਰ ਰੰਗਲਾ ਪੰਜਾਬ ਬਣਾਉਣਾ।
ਹੂੰ।
ਜੇ ਰੰਗਲਾ ਪੰਜਾਬ ਬਣਾਉਣਾ ਤਾਂ ਇਕੱਲੇ ਭਗਵੰਤ ਮਾਨ ਸਾਹਿਬ ਨਹੀਂ ਬਣਾ ਸਕਦੇ, ਇਕੱਲਾ ਕੁਲਵੰਤ ਸਿੱਧੂ ਨਹੀਂ ਬਣਾ ਸਕਦਾ।
ਜੀ। ਹੂੰ। ਜੀ।
ਇਹ ਸਾਰੇ ਲੋਕਾਂ ਨੂੰ ਉੱਠ ਕੇ ਸੰਯੁਕਤ ਰੂਪ ਵਿੱਚ ਜਿਹੜਾ ਇਹ ਹੰਭਲਾ ਮਾਰਨਾ ਪੈਣਾ। ਮੈਂ ਸਮੀਤ ਨੂੰ ਕਹੂੰਗਾ ਵੀ ਇੱਕ ਮਿੰਟ ਇੱਥੇ ਆ, ਇਹ ਨੌਜਵਾਨ ਦੀ ਅੱਜ ਮਿਹਨਤ ਆ ਸਾਰੀ, ਇਹ ਨੌਜਵਾਨ ਇਹਨੂੰ ਇੱਥੇ ਲੈ ਕੇ ਆਇਆ ਤੇ ਸਾਡੇ ਮਹਿੰਦਰਪਾਲ ਜੀ ਨੇ ਜਿਹੜੇ ਯੁੱਧ ਨਸ਼ੇ ਵਿਰੁੱਧ ਦਾ ਇੰਚਾਰਜ ਨੇ, ਇਹ ਦੋਨਾਂ ਪ੍ਰੇਰਿਤ ਕਰਕੇ ਇਹਨੂੰ ਲੈ ਕੇ ਆਏ ਨੇ ਤਾਂ ਕਿ ਇਹ ਨੌਜਵਾਨ ਨਸ਼ਾ ਛੱਡ ਸਕਣ।
ਜੀ। ਜੀ।
ਦੋ ਅੱਖਰ ਸਮੇਤ ਤੋਂ ਵੀ ਬੋਲ।
ਜੀ, ਕੀ ਕਹਿਣਾ ਚਾਹੋਗੇ ਤੁਸੀਂ, ਕਿੱਦਾਂ ਇਹਨਾਂ ਨੂੰ ਮਤਲਬ ਮਿਲੇ ਤੇ ਕਿੱਦਾਂ ਲੈ ਕੇ ਆਏ ਹੋ?
ਮੈਂ ਤਾਂ ਇੱਕ ਗੱਲ ਕਹਿੰਦਾ ਜੀ, ਸਾਡੇ MLA ਸਾਹਿਬ ਨੇ ਸਾਨੂੰ ਅੱਗੇ ਲਾਇਆ ਕਿ ਜ਼ਿੰਮੇਵਾਰੀ ਲਾਈ ਹੈ ਕਿ ਜਿੰਨੇ ਮੁਹੱਲੇ ਦੇ ਵਿੱਚ ਉਹ ਹੈਗੇ ਆ ਨਸ਼ੇ ਵਾਲੇ, ਛੱਡਣਾ ਚਾਹੁੰਦੇ, ਜਿਨ੍ਹਾਂ ਦੇ ਕੋਲ ਗਰੀਬ ਬੰਦੇ ਆ, ਉਹਨਾਂ ਨੂੰ ਲੈ ਕੇ ਆਓ ਮੇਰੇ ਕੋਲ।
ਹੂੰ। ਹੂੰ।
ਮੈਂ ਖੁਦ ਜਾ ਕੇ ਆਪ ਹਸਪਤਾਲਾਂ 'ਚ ਦਾਖਲ ਕਰਾਵਾਂਗਾ, ਜਿੰਨੇ ਦਾ ਹੋ ਸਕੇ ਜਿੰਨੀ ਮਦਦ ਕਰੂੰਗਾ ਆਪ ਕੋਲ।
ਜੀ।
ਅਤੇ ਇਹ ਤਾਂ ਜਦੋਂ ਅੱਧੀ ਰਾਤ ਨੂੰ ਵੀ ਲੋੜ ਪੈਂਦੀ, 12 ਵਜੇ ਵੀ, 1 ਵਜੇ ਵੀ, ਅਸੀਂ ਫੋਨ ਮਾਰਦੇ, ਸਾਡਾ ਫੋਨ ਚੱਕ ਲੈਂਦੇ ਆ, ਭਾਜੀ ਭਾਜੀ ਆਹ ਕੰਮ ਪੈ ਗਿਆ।
ਹੂੰ। ਜੀ।
ਉਹ ਕਹਿੰਦੇ ਉਸੇ ਵੇਲੇ ਮੇਰੀ ਜਿੰਨਾ ਗੱਲ ਕਰਾਉਣੀ ਕਰਾਓ, ਮੈਂ ਹੁਣੇ ਕਰਾਉਣਾ ਹੱਲ।
ਹੂੰ।
ਅੱਜ ਮੈਂ ਸਵੇਰੇ ਫੋਨ ਮਾਰਿਆ, ਮੈਂ ਕਿਹਾ ਭਾਜੀ ਮੈਂ ਤਿੰਨ ਜਾਣੇ ਲੈ ਕੇ ਆ ਰਿਹਾ। ਕਹਿੰਦੇ ਬੇਟੇ ਜਿੰਨੀ ਛੇਤੀ ਹੋ ਸਕੇ ਲੈ ਕੇ ਆ ਦਵਾ ਦਵ। ਤੇ ਅਸੀਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਜਿੰਨੇ ਮੈਨੂੰ ਮਜੀਦ ਨਗਰ ਦੇ ਵਿੱਚ, ਮਨੋਹਰ ਨਗਰ ਦੇ ਵਿੱਚ, ਫੌਜੀ ਮੁਹੱਲੇ ਦੇ ਵਿੱਚ ਜਿੰਨੇ ਬੰਦੇ ਚਾਹੁੰਦੇ ਆ, ਆਉਣਾ ਚਾਹੁੰਦੇ ਮੇਰੇ ਕੋਲ ਆਉਣ। ਮੈਂ ਜਿੰਨੇ ਹੋ ਸਕੇਗਾ ਲੈ ਕੇ ਆਵਾਂਗਾ, MLA ਸਾਹਿਬ ਕੋ ਨਸ਼ੇ ਛੁਡਾਊ ਕਰਾਵਾਂਗਾ ਆਪਣਾ।
ਜੀ, ਸੋ ਇਹ ਲੇਡੀ ਨੇ ਜਿਨ੍ਹਾਂ ਵੱਲੋਂ ਜਿਹੜਾ ਕੀ ਹੈ ਅੱਜ ਇੱਥੇ MLA Kulwant Singh Sidhu ਦੇ ਆਫਿਸ ਪਹੁੰਚ ਕੇ ਕਿਹਾ ਗਿਆ ਕਿ ਅਸੀਂ ਜਿਹੜਾ ਇਹ ਨਸ਼ਾ ਛੱਡਣਾ ਹੈ ਤੇ ਜਿਹੜਾ MLA ਵੱਲੋਂ ਇਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਐਡਮਿਟ ਕਰਵਾਇਆ ਜਾਏਗਾ। ਮੈਮ, ਕਦੋਂ ਤੋਂ ਤੁਸੀਂ ਮਤਲਬ ਇਸ ਚੀਜ਼ 'ਚ ਪੈ ਗਏ, ਨਸ਼ੇ ਵੱਲ ਪੈ ਗਏ?
ਮੈਮ 1.5-2 ਸਾਲ ਤੋਂ।
1.5-2 ਸਾਲ ਤੋਂ। ਕਿਉਂ ਇਦਾਂ ਇਸ ਚੀਜ਼ ਦੇ ਵਿੱਚ ਚਲੇ ਗਏ?
ਬਸ ਵੈਸੇ ਹੀ ਦਿਮਾਗ ਤੇ ਟੈਨਸ਼ਨ ਆ, ਡਿਪਰੈਸ਼ਨ।
ਤੇ ਅੱਜ ਇੱਥੇ ਆਏ ਹੋ, ਕਿੰਨੀ ਦੇਰ ਬਾਅਦ ਛੱਡਣ ਦਾ ਵਿਚਾਰ ਬਣਾਇਆ?
ਬਸ ਮੈਮ ਬਣ ਗਿਆ ਵਿਚਾਰ ਹੁਣ ਕਿ ਛੱਡਣਾ।
ਹਾਂਜੀ?
ਛੱਡਣਾ ਹੁਣ ਬਸ ਹਾਂਜੀ।
ਛੱਡਣਾ ਹੈ ਹੁਣ? ਤੇ ਅੱਜ MLA ਦੇ ਆਫਿਸ ਪਹੁੰਚੇ ਹੋ ਤੇ ਤੁਹਾਨੂੰ ਇਹਨਾਂ ਵੱਲੋਂ ਸਿਵਲ ਹਸਪੀਟਲ ਵਿੱਚ ਐਡਮਿਟ ਕਰਵਾਇਆ ਜਾਏਗਾ। ਕੀ ਲੱਗਦਾ ਇੱਕ ਨਵੀਂ ਜ਼ਿੰਦਗੀ ਮਿਲ ਜਾਏਗੀ?
ਮੈਨੂੰ ਬਹੁਤ ਵਧੀਆ ਲੱਗਦਾ।
ਕੀ ਕਹਿਣਾ ਚਾਹੋਗੇ MLA ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਇਹ ਕਿ ਧੰਨਵਾਦ ਤੁਹਾਡਾ।
ਕਿਉਂਕਿ ਯੁੱਧ ਨਸ਼ਾ ਵਿਰੁੱਧ ਜੋ ਸਕੀਮ ਮੁਹਿੰਮ ਚਲਾਈ ਗਈ ਹੈ, ਤੁਹਾਡੇ ਭਲੇ ਲਈ ਚਲਾਈ ਗਈ ਹੈ।
ਹਾਂਜੀ।
ਭਾਜੀ, ਕਿੰਨੀ ਦੇਰ ਤੋਂ ਤੁਸੀਂ ਇਸ ਚੀਜ਼ ਵਿੱਚ ਪਏ ਹੋਏ ਹੋ, ਨਸ਼ੇ ਵੱਲ?
ਮੈਨੂੰ 6-7 ਸਾਲ ਹੋ ਚੁੱਕੇ।
ਤੇ ਅੱਜ ਛੱਡਣ ਦਾ ਵਿਚਾਰ ਬਣਾਇਆ?
ਪੂਰਾ ਵਿਚਾਰ ਬਣਾਇਆ ਜੀ, ਸਿੱਧੂ ਸਾਹਿਬ ਦੇ ਚਰਨਾਂ 'ਚ ਆ ਕੇ ਅਸੀਂ ਛੱਡਣਾ ਚਾਹੁੰਦੇ ਹਾਂ ਵੀ ਇਹ ਸਾਨੂੰ ਦਾਖਲ ਕਰਾਉਣ ਤੇ ਅਸੀਂ ਆਪਣੀ ਸਹੀ ਤਰ੍ਹਾਂ ਜ਼ਿੰਦਗੀ ਜੀ ਸਕੀਏ।
ਆਮ ਆਦਮੀ ਪਾਰਟੀ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ ਹੈ, ਕਿੱਦਾਂ ਦੇਖਦੇ ਹੋ ਤੁਸੀਂ?
ਇਹਨਾਂ ਨੂੰ ਬਹੁਤ ਵਧੀਆ ਨਜ਼ਰ ਨਾਲ ਦੇਖਦੇ ਹਾਂ ਜੀ ਆਮ ਆਦਮੀ।
ਤੁਸੀਂ ਅੱਜ ਇੱਕ ਕਹਿ ਸਕਦੇ ਨਵੀਂ ਲਾਈਫ ਵੱਲ ਜਾ ਰਹੇ ਹੋ, ਸਿਰਫ ਇੱਕ MLA ਕੋਲ ਆਏ ਹੋ, ਇੱਥੇ ਆਫਿਸ ਦੇ ਵਿੱਚ ਪਹੁੰਚੇ ਹੋ, ਕੀ ਬਾਕੀਆਂ ਨੂੰ ਮੈਸੇਜ ਦੇਣਾ ਚਾਹੋਗੇ ਜੋ ਨਸ਼ਾ ਕਰਦੇ ਆ, ਆਪਣੀ ਲਾਈਫ ਨਾਲ ਜਿਹੜਾ ਕਿ ਇਹ ਖਿਲਵਾੜ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਵੀਂ ਲਾਈਫ। ਉਹਨਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹਾਂਗਾ ਵੀ ਵਾਪਸ ਆ ਜਾਣ, ਆਪਣਾ ਨਸ਼ਾ ਛੱਡਣ ਤੇ ਆਪਣੀ ਜ਼ਿੰਦਗੀ ਬਤੀਤ ਕਰਨ।
ਜਿਵੇਂ ਤੁਸੀਂ ਆਏ ਹੋ।
ਹਾਂਜੀ।
ਦੇਖੋ, ਤੁਸੀਂ ਅੱਜ ਤਿੰਨ ਜਣੇ ਲੈ ਕੇ ਆਏ ਹੋ, ਇਹ ਤਿੰਨ ਜਣਿਆਂ ਨੂੰ ਇੱਕ ਨਵੀਂ ਲਾਈਫ ਮਿਲਣ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਜੋ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ, ਸਾਡੇ ਏਰੀਏ ਦੇ MLA Kulwant Sidhu ਜੀ, ਜਿਨ੍ਹਾਂ ਨੇ ਮੈਨੂੰ ਹਲਕੇ ਦਾ ਨਸ਼ੇ ਵਿਰੁੱਧ ਕੋਆਰਡੀਨੇਟਰ ਲਾਇਆ ਵਾ, ਤੇ ਮੈਂ ਪਹਿਲਾਂ ਵੀ ਜੋ MLA ਸਾਹਿਬ ਨੇ ਡਿਊਟੀ ਲਈ ਆ, ਆਪਣੇ ਹਲਕਾ ਆਤਮ ਨਗਰ ਨੂੰ ਸਭ ਤੋਂ ਪਹਿਲਾਂ ਨਸ਼ਾ ਮੁਕਤ ਬਣਾਉਂਗਾ। ਤੇ ਵਾਰਡ ਨੰਬਰ 52 ਦੇ ਮੇਰੇ ਵਸਨੀਕ ਨੇ ਤਿੰਨੇ, ਤੇ ਤਿੰਨੇ ਤੁਹਾਡੇ ਸਾਹਮਣੇ ਲਿਆ ਰਿਹਾ। ਜੋ MLA ਸਾਹਿਬ ਡਿਊਟੀ ਲਾ ਰਹੇ ਆ ਵੀ ਅਸੀਂ ਘਰੋਂ ਘਰ ਦੇ ਵਿੱਚ ਜਾ ਕੇ ਜਿਹੜੇ ਨਸ਼ੇ ਵਿਰੁੱਧ ਜਿਹੜੀ ਸਾਡੀ ਮੁਹਿੰਮ ਚੱਲੀ ਆ, ਇਹਨੂੰ ਨਸ਼ਾ ਮੁਕਤ ਬਣਾ ਕੇ ਤੇ ਤੁਹਾਡੇ ਨਾਲ ਵਾਅਦਾ ਕਰਦਾ, ਹਲਕਾ ਆਤਮ ਨਗਰ ਸਭ ਤੋਂ ਪਹਿਲਾਂ ਨਸ਼ਾ ਮੁਕਤ ਹੋਊਗਾ ਤੇ ਸਾਡਾ ਹਲਕਾ ਸਭ ਤੋਂ ਪਹਿਲਾਂ ਨਸ਼ਾ ਮੁਕਤ ਵਾਰਡ ਬਣਾਵਾਂਗੇ ਤੇ ਪੂਰਾ ਪੰਜਾਬ, ਸੀਐਮ ਸਾਹਿਬ ਨੇ ਕਿਹਾ। ਇਹ ਪਹਿਲਾ ਸਾਡਾ ਸੀਐਮ ਸਾਹਿਬ ਆ ਜਿਨ੍ਹਾਂ ਨੇ ਲੋਕਾਂ ਦੇ ਘਰ ਤੜਾ ਤੇ ਪਹਿਲਾ ਹੀ ਸਾਡਾ MLA Kulwant Sidhu ਆ ਜਿਹਨੇ ਸਾਡੇ ਹਲਕਾ ਆਤਮ ਨਗਰ ਦੇ ਵਿੱਚ ਸਾਡੇ ਬਾਰੇ ਸੋਚਿਆ, ਲੋਕਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਆ। ਤੇ ਪੇਜ ਦੇ ਪੇਜ, ਹਰ ਪੇਜ MLA ਸਾਹਿਬ ਸਾਡੇ ਕਹਿੰਦੇ ਰਹਿੰਦੇ ਆ ਕਿ ਮੈਂ ਆਪਣੇ ਵਾਰਡ ਨੂੰ, ਆਪਣੇ ਹਲਕੇ ਨੂੰ ਵੀ ਨਸ਼ਾ ਮੁਕਤ ਬਣਾਉਣਾ ਸੀ। MLA Kulwant Sidhu ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਈ।
Thank you ਜੀ। ਸੋ ਇਹ ਸੀਗੇ ਸਾਡੇ ਨਾਲ ਹਲਕਾ ਆਤਮਨਗਰ ਤੋਂ MLA Kulwant Singh Sidhu, ਜਿਨ੍ਹਾਂ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਜਿਹੜਾ ਕੀ ਹੈ ਉਪਰਾਲਾ ਜਿਹੜਾ ਇਹ ਚੱਲ ਰਿਹਾ, ਕਿਉਂਕਿ ਆਫਿਸ ਦੇ ਵਿੱਚ ਜਿਸ ਤਰ੍ਹਾਂ ਜਿਹੜੇ ਨੌਜਵਾਨ ਕਹਿ ਦਈਏ ਕਿ ਮੁੰਡੇ ਤਾਂ ਛੱਡੋ ਤੇ ਕੁੜੀਆਂ ਵੀ ਜਿਹੜੀਆਂ ਨਸ਼ਿਆਂ ਵੱਲ ਚਲੀਆਂ ਗਈਆਂ ਸੀਗੀਆਂ, ਉਹਨਾਂ ਨੂੰ ਵੀ ਜਿਹੜਾ ਕਿ ਇਸ ਦੰਦਲ ਤੋਂ ਜਿਹੜਾ ਕੀ ਹੈ ਬਾਹਰ ਕੱਢਿਆ ਜਾ ਰਿਹਾ, ਕਿਉਂਕਿ ਇਹ ਲੋਕ ਉਹ ਨੇ ਜੋ ਕਿ ਪਿਛਲੇ 10 ਜਾਂ 20 ਸਾਲਾਂ ਤੋਂ ਜਿਹੜਾ ਨਸ਼ਾ ਕਰ ਰਹੇ ਨੇ ਤੇ ਇਹਨਾਂ ਨੂੰ ਅੱਜ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜਾ। ਆਮ ਆਦਮੀ ਪਾਰਟੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਉਹ ਕਿਤੇ ਨਾ ਕਿਤੇ ਮੁਕੰਮਲ ਹੁੰਦੀ ਨਜ਼ਰ ਆ ਰਹੀ ਹੈ, ਸਕਸੈਸ ਹੁੰਦੀ ਨਜ਼ਰ ਆ ਰਹੀ ਹੈ। ਅਸੀਂ ਮੌਜੂਦ ਹਾਂ ਅੱਜ ਹਲਕਾ ਆਤਮਨਗਰ ਦੇ MLA Kulwant Singh Sidhu ਦੇ ਕੋਲ, ਜਿਨ੍ਹਾਂ ਦੇ ਆਫਿਸ ਦੇ ਵਿੱਚ ਅੱਜ ਕੁਝ ਜਿਨ੍ਹਾਂ ਨੇ ਨਸ਼ਾ ਛੱਡਣਾ ਹੈ, ਜੋ ਕਿ ਕਾਫੀ ਦੇਰ ਤੋਂ ਨਸ਼ਾ ਕਰ ਰਹੇ ਸੀ, ਜਿਹਦੇ ਵਿੱਚ ਇੱਕ ਲੇਡੀ ਵੀ ਮੌਜੂਦ ਹੈ ਤੇ ਦੋ ਮੁੰਡੇ ਨੇ, ਤੇ ਗੱਲਬਾਤ ਕਰਦੇ ਆ ਸਰ ਦਾ ਇਸ ਬਾਰੇ ਕੀ ਕਹਿਣਾ ਹੈ। ਸਰ, ਸਵਾਗਤ ਹੈ ਤੁਹਾਡਾ ਜੀ। ਕੀ ਕਹਿਣਾ ਚਾਹੋਗੇ ਇਸ ਬਾਰੇ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜਿਸ ਤਰ੍ਹਾਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਅੱਜ ਤੁਹਾਡੇ ਆਫਿਸ ਦੇ ਵਿੱਚ ਪਹੁੰਚ ਕੇ ਜਿਹੜੇ ਨੇ ਖੁਦ ਜਿਹੜੇ ਨਸ਼ਾ ਕਰਦੇ ਨੇ, ਉਹ ਕਹਿ ਰਹੇ ਅਸੀਂ ਨਸ਼ਾ ਛੱਡਣਾ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਬਾਬਾ ਦੀਪ ਸਿੰਘ ਮਹਾਰਾਜ ਦਾ, ਜਿਨ੍ਹਾਂ ਨੇ ਇਹ ਕੁਰਸੀ ਦਿੱਤੀ ਹੈ ਜਿਹੜੀ ਸੇਵਾ ਵਜੋਂ ਮੈਂ ਨਿਭਾ ਰਿਹਾ। ਉਸ ਤੋਂ ਉਪਰੰਤ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਯੁੱਧ ਨਸ਼ੇ ਵਿਰੁੱਧ ਦਾ ਆਗਾਜ਼ ਕਰਕੇ ਪੰਜਾਬ ਦੀ ਜਨਤਾ ਨੂੰ ਨਸ਼ੇ ਚੋਂ ਦਲਦਲ ਕੱਢਣ ਦਾ ਇੱਕ ਵਿਸ਼ੇਸ਼ ਉਪਰਾਲਾ ਕਰਿਆ। ਅੱਜ ਮੇਰੇ ਲਈ ਖੁਸ਼ੀ ਦਾ ਦਿਨ ਹੈ ਕਿ ਜਦੋਂ ਇੱਕ ਨੌਜਵਾਨ ਸਾਡੀ ਭੈਣ ਤੇ ਦੋ ਨੌਜਵਾਨ ਆਪਣਾ ਮਨ ਬਣਾ ਕੇ ਸਾਡੇ ਜਿਹੜੇ ਗਲੀ ਮੁਹੱਲੇ ਦੇ ਇੰਚਾਰਜ ਲਾਏ ਨੇ, ਉਹਨਾਂ ਦਾ ਪ੍ਰੇਰਿਤ ਹੋ ਕੇ, ਭਗਵੰਤ ਸਿੰਘ ਮਾਨ ਦੀ ਜਿਹੜੀ ਹੈ ਨਸ਼ਾ ਵਿਰੁੱਧ ਯੁੱਧ ਦੇ ਵਿੱਚ ਪ੍ਰੇਰਿਤ ਹੋ ਕੇ ਉਹਨਾਂ ਨੇ ਅੱਜ ਮਨ ਬਣਾਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਆਪਣੀ ਛੋਟੀ ਭੈਣ ਦਾ, ਮੇਰੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਇੱਕ ਇਹ ਪੰਜਾਬ ਦੇ ਨੌਜਵਾਨ ਜਿਹੜੇ ਨਸ਼ੇ 'ਚ ਫਸੇ ਨੇ, ਇਸ ਮਾਧਿਅਮ ਰਾਹੀਂ ਉਹਨਾਂ ਨੂੰ ਅਪੀਲ ਵੀ ਕਰਦਾ ਕਿ ਇਹ ਵੀ ਤਾਂ ਦੇਖੋ ਇੱਕ ਕੁੜੀ ਹੈ, ਇੱਕ ਕੰਨਿਆ ਆਪਣਾ ਮਨ ਬਣਾ ਕੇ ਜਿਹੜਾ ਨਸ਼ਾ ਛੱਡਣ ਆਈ ਹੈ, ਤਾਂ ਤੁਹਾਨੂੰ ਕੀ ਹੋਇਆ? ਇੱਕ ਨੌਜਵਾਨ ਸਵੇਰ ਦਾ ਹੋਰ ਬੈਠਾ ਸੀ, ਪਰ ਉਹ ਤੋੜ ਲੱਗਣ ਕਰਕੇ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ, ਕਿਉਂਕਿ ਦਫ਼ਤਰੀ ਕਾਰੋਬਾਰ ਹੋਰ ਵੀ ਬੜੇ ਨੇ, ਤੇ ਉਹ ਇੱਥੋਂ ਉਹ ਚਲਿਆ ਗਿਆ। ਕੋਈ ਨਹੀਂ, ਉਹ ਵੀ ਆ ਜਾਊਗਾ। ਤੇ ਇਹਨਾਂ ਤਿੰਨਾਂ ਨੂੰ ਅੱਜ ਅਸੀਂ ਸਿਵਲ ਹਸਪੀਟਲ 'ਚ ਐਡਮਿਟ ਕਰਾ ਕੇ, CMO ਨਾਲ ਮੇਰੀ ਗੱਲ ਹੋ ਗਈ ਹੈ, ਇਹਨਾਂ ਨੂੰ ਦਾਖਲ ਕਰਾ ਕੇ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਦੇਣਾ।